ਹੁਣ ਤੱਕ ਪੰਜਾਬ ਦੇ ਤੇਈ ਜ਼ਿਲ੍ਹੇ ਪ੍ਰਭਾਵਿਤ ਹੋਏ ਨੇ, ਯਾਨੀ ਕਿ ਸਾਰੇ ਦੇ ਸਾਰੇ ਤੇਈ ਦੇ ਤੇਈ ਜ਼ਿਲ੍ਹੇ ਪ੍ਰਭਾਵਿਤ ਹੋਏ। ਪੰਜਾਬ ਦੇ ਚੌਦਾਂ ਸੌ ਪਿੰਡਾਂ ਦੇ ਵਿੱਚ ਹੜ੍ਹ ਦੀ ਮਾਰ ਪਈ ਹੈ। ਹੁਣ ਤੱਕ ਤੀਹ ਲੋਕਾਂ ਦੀ ਜਾਨ ਵੀ ਚਲੀ ਗਈ ਹੈ। ਤਿੰਨ ਲੱਖ ਚੁਰੰਜਾ ਹਜ਼ਾਰ ਛੇ ਸੌ ਛੱਬੀ ਲੋਕ ਪ੍ਰਭਾਵਿਤ ਹੋਏ ਨੇ। ਉੱਨੀ ਹਜ਼ਾਰ ਪੰਜ ਸੌ ਸਤਾਨਵੇਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ ਹੈ। ਇੱਕ ਲੱਖ ਅੜਤਾਲੀ ਹਜ਼ਾਰ ਪੰਜ ਸੌ ਨੱਬੇ ਏਕੜ ਫਸਲ ਤਬਾਹ ਹੋ ਗਈ ਹੈ। ਸੋ ਸਰਕਾਰੀ ਅੰਕੜਾ ਹੈ, ਤੇਈ ਦੇ ਤੇਈ ਜ਼ਿਲ੍ਹੇ ਪ੍ਰਭਾਵਿਤ ਹੋਏ ਨੇ, ਚੌਦਾਂ ਸੌ ਪਿੰਡਾਂ 'ਚ ਹੜ੍ਹਾਂ ਦੀ ਮਾਰ ਪਈ ਹੈ ਤੇ ਇਸ ਦੌਰਾਨ ਤੀਹ ਲੋਕਾਂ ਦੀ ਜਾਨ ਵੀ ਚਲੀ ਗਈ। ਤਿੰਨ ਲੱਖ ਚੁਰੰਜਾ ਹਜ਼ਾਰ ਛੇ ਸੌ ਛੱਬੀ ਲੋਕ ਪ੍ਰਭਾਵਿਤ ਹੋਏ ਨੇ, ਜਦਕਿ ਉੱਨੀ ਹਜ਼ਾਰ ਪੰਜ ਸੌ ਸਤਾਨਵੇਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ ਹੈ। ਖੇਤੀ ਵਾਲੀ ਜ਼ਮੀਨ, ਫਸਲ ਬਰਬਾਦ ਹੋਈ ਹੈ। ਇੱਕ ਲੱਖ ਅੜਤਾਲੀ ਹਜ਼ਾਰ ਪੰਜ ਸੌ ਨੱਬੇ ਏਕੜ ਫਸਲ ਤਬਾਹ ਹੋ ਗਈ ਹੈ, ਹੜ੍ਹ ਦੀ ਚਪੇਟ ਚੜ੍ਹੀ ਹੈ। ਸਰਕਾਰੀ ਅੰਕੜਾ ਹੈ। ਅਸੀਂ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਵੇਖ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਪਾਣੀ ਨੇ ਪੰਜਾਬ ਨੂੰ ਰੋਲ ਕੇ ਰੱਖ ਦਿੱਤਾ ਹੈ। ਫਸਲਾਂ ਦੀ ਫਸਲਾਂ ਤਬਾਹ ਹੋ ਗਈਆਂ, ਘਰ ਦੇ ਘਰ ਡਿੱਗ ਗਏ, ਲੋਕਾਂ ਨੂੰ ਆਪਣਾ ਘਰ ਛੱਡਣਾ ਪੈ ਗਿਆ ਤੇ ਉਸੇ ਨੂੰ ਲੈ ਕੇ ਹੁਣ ਸਰਕਾਰੀ ਅੰਕੜਾ ਜਾਰੀ ਹੋਇਆ ਹੈ। ਤੇਈ ਦੇ ਤੇਈ ਜ਼ਿਲ੍ਹੇ ਪ੍ਰਭਾਵਿਤ ਹੋਏ ਨੇ, ਕੁੱਲ ਚੌਦਾਂ ਸੌ ਪਿੰਡ ਪ੍ਰਭਾਵਿਤ ਹੋਏ ਨੇ, ਤੀਹ ਲੋਕਾਂ ਦੀਆਂ ਜਾਨਾਂ ਚਲੀਆਂ ਗਈਆਂ, ਤਿੰਨ ਲੱਖ ਚੁਰੰਜਾ ਹਜ਼ਾਰ ਛੇ ਸੌ ਛੱਬੀ ਲੋਕ ਪ੍ਰਭਾਵਿਤ ਹੋਏ, ਉੱਨੀ ਹਜ਼ਾਰ ਪੰਜ ਸੌ ਸਤਾਨਵੇਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ, ਇੱਕ ਲੱਖ ਅੜਤਾਲੀ ਹਜ਼ਾਰ ਪੰਜ ਸੌ ਨੱਬੇ ਏਕੜ ਫਸਲ ਤਬਾਹ ਹੋ ਗਈ। ਗ੍ਰਾਫਿਕਸ ਰਾਹੀਂ ਤੁਹਾਡੇ ਟੀਵੀ ਸਕਰੀਨ ਤੇ ਸਰਕਾਰੀ ਅੰਕੜਾ, ਹੜ੍ਹ ਕਾਰਨ ਚੌਦਾਂ ਸੌ ਪਿੰਡ ਪ੍ਰਭਾਵਿਤ ਹੋਏ ਨੇ, ਤੇਈ ਦੇ ਤੇਈ ਜ਼ਿਲ੍ਹੇ ਪ੍ਰਭਾਵਿਤ ਹੋਏ ਨੇ। ਤੇਈ ਜ਼ਿਲ੍ਹਿਆਂ ਦੇ ਚੌਦਾਂ ਸੌ ਪਿੰਡ ਹੜ੍ਹ ਦੀ ਮਾਰ ਹੇਠ, ਤਿੰਨ ਲੱਖ ਚੁਰੰਜਾ ਹਜ਼ਾਰ ਛੇ ਸੌ ਛੱਬੀ ਲੋਕ ਪ੍ਰਭਾਵਿਤ ਹੋਏ। ਹੜ੍ਹਾਂ ਦੇ ਕਾਰਨ ਤੀਹ ਮੌਤਾਂ ਹੋ ਗਈਆਂ ਨੇ। ਇੱਕ ਲੱਖ ਅੜਤਾਲੀ ਹਜ਼ਾਰ ਪੰਜ ਸੌ ਨੱਬੇ ਹੈਕਟੇਅਰ ਰਕਬਾ ਜੋ ਹੈ ਹੜ੍ਹ ਦੇ ਨਾਲ ਪ੍ਰਭਾਵਿਤ ਹੋਇਆ ਹੈ। ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਚਾਲੀ ਹਜ਼ਾਰ ਇੱਕ ਸੌ ਤਰਾਨਵੇਂ ਹੈਕਟੇਅਰ ਫਸਲ ਦਾ ਨੁਕਸਾਨ ਹੋਇਆ। ਸੋ ਇਹ ਸਰਕਾਰੀ ਅੰਕੜੇ ਰਿਲੀਜ਼ ਕੀਤੇ ਗਏ ਨੇ ਤੇ ਜਾਣਕਾਰੀ ਦਿੱਤੀ ਗਈ ਹੈ ਕਿ ਆਖਿਰ ਕਿੱਥੇ ਕਿੰਨਾ ਨੁਕਸਾਨ ਹੋਇਆ, ਕਿੰਨੇ ਲੋਕ ਪ੍ਰਭਾਵਿਤ ਹੋਏ, ਕਿੰਨਿਆਂ ਦਾ ਰੈਸਕਿਊ ਕੀਤਾ ਗਿਆ। ਤੇ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਕੁੱਲ ਚੌਦਾਂ ਸੌ ਪਿੰਡ ਪਾਣੀ ਦੀ ਮਾਰ ਹੇਠ ਨੇ। ਕਪੂਰਥਲਾ ਦੇ ਇੱਕ ਸੌ ਪੰਦਰਾਂ ਪਿੰਡ ਪਾਣੀ ਦੀ ਮਾਰ ਝੱਲ ਰਹੇ ਨੇ, ਅੰਮ੍ਰਿਤਸਰ ਦੇ ਇੱਕ ਸੌ ਪੈਂਤੀ ਪਿੰਡ, ਫਾਜ਼ਿਲਕਾ ਦੇ ਬਹੱਤਰ ਪਿੰਡ, ਫਿਰੋਜ਼ਪੁਰ ਦੇ ਤਰਾਨਵੇਂ ਪਿੰਡ ਇਸ ਵੇਲੇ ਪਾਣੀ ਦੀ ਚਪੇਟ ਦੇ ਵਿੱਚ ਨੇ, ਹੜ੍ਹ ਦੀ ਮਾਰ ਝੱਲ ਰਹੇ ਨੇ। ਬਰਨਾਲਾ ਦੇ ਚੌਂਤੀ ਪਿੰਡ, ਫਰੀਦਕੋਟ ਦੇ ਪੰਦਰਾਂ ਪਿੰਡ, ਗੁਰਦਾਸਪੁਰ ਦੇ ਤਿੰਨ ਸੌ ਚੌਵੀ ਪਿੰਡ, ਹੁਸ਼ਿਆਰਪੁਰ ਦੇ ਇੱਕ ਸੌ ਉੱਨੀ ਪਿੰਡ ਇਸ ਵੇਲੇ ਪਾਣੀ ਦੀ ਚਪੇਟ ਵਿੱਚ ਨੇ। ਜਲੰਧਰ ਦੇ ਬਾਹਠ ਪਿੰਡ, ਲੁਧਿਆਣਾ ਦੇ ਛੱਬੀ ਪਿੰਡ, ਮਲੇਰਕੋਟਲਾ ਦੇ ਪੰਜ ਪਿੰਡ, ਮਾਨਸਾ ਦੇ ਇੱਕ ਸੌ ਅੱਠ ਪਿੰਡ ਇਸ ਵੇਲੇ ਹੜ੍ਹ ਦੀ ਮਾਰ ਝੱਲ ਰਹੇ ਨੇ, ਪਾਣੀ ਦੀ ਮਾਰ ਝੱਲ ਰਹੇ ਨੇ। ਮੋਗਾ ਦੀ ਗੱਲ ਕੀਤੀ ਜਾਏ, ਮੋਗਾ ਦੇ ਅੜਤਾਲੀ ਪਿੰਡ, ਪਠਾਨਕੋਟ ਦੇ ਬਿਆਸੀ ਪਿੰਡ, ਪਟਿਆਲਾ ਦੇ ਸੋਲਾਂ ਪਿੰਡ, ਰੋਪੜ ਦੇ ਚੁਤਾਲੀ ਪਿੰਡ ਪਾਣੀ ਦੀ ਚਪੇਟ ਵਿੱਚ ਨੇ। ਸੋ ਇਹ ਜ਼ਿਲ੍ਹੇ ਜ਼ਿਲ੍ਹੇਵਾਰ ਅੰਕੜਾ ਸਾਹਮਣੇ ਆਇਆ। ਸੰਗਰੂਰ ਦੇ ਤੇਰਾਂ ਪਿੰਡ ਪਾਣੀ ਦੀ ਚਪੇਟ ਵਿੱਚ ਨੇ, ਮੁਕਤਸਰ ਦੇ ਤੇਈ ਪਿੰਡ, ਤਰਨਤਾਰਨ ਦੇ ਛਿਆਹਠ ਪਿੰਡ। ਸੋ ਇਹ ਸਿਲਸਿਲੇਵਾਰ ਅੰਕੜਾ ਸਾਹਮਣੇ ਆਇਆ ਹੈ।